ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV। ਮੈਂ ਸੁਖਵਿੰਦਰ ਜੰਡੂ। ਇਸ ਵੇਲੇ ਮੌਜੂਦਾ ਗੁਰਾਇਆ ਸ਼ਹਿਰ ਦੇ ਵਿੱਚ ਨਗਰ ਕੌਂਸਲ ਚੋਣਾਂ ਜਿਹੜੀਆਂ ਉਹ ਸਿਖਰਾਂ ਤੇ ਹੈ। ਸਾਡੇ ਨਾਲ ਮੌਜੂਦ ਹੈ ਭਾਜਪਾ ਤੋਂ ਰਣਜੀਤ ਪਵਾਰ ਜੀ, ਜਿਹੜੇ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਹੈ। ਗੱਲ ਕਰਦੇ ਉਹਨਾਂ ਨਾਲ ਨਗਰ ਕੌਂਸਲ ਦੀਆਂ ਚੋਣਾਂ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਦੇਸ਼ ਦੇ ਲਈ ਇੰਨਾ ਜ਼ਿਆਦਾ ਕੰਮ ਕੀਤਾ ਕਿ ਭਾਰਤ ਦਾ ਨਾਂ ਪੂਰੇ ਵਰਲਡ ਦੇ ਵਿੱਚ ਜਿਹੜਾ ਭਾਰਤ ਦੇ ਨਾਂ ਤੋਂ ਲੋਕ, ਮੋਦੀ ਸਾਹਿਬ ਦੇ ਨਾਂ ਤੋਂ ਲੋਕ ਭਾਰਤ ਨੂੰ ਜਾਣਦੇ ਨੇ। ਔਰ ਜਦੋਂ ਕੋਈ ਵਿਦੇਸ਼ਾਂ ਵਿੱਚ ਵੀ ਜਾਂਦਾ ਤਾਂ ਜਦੋਂ ਮੋਦੀ ਸਾਹਿਬ ਦਾ ਨਾਂ ਲੈਂਦੇ ਤੇ ਉਹ ਮਾਣ ਸਤਿਕਾਰ ਕਰਦੇ। ਮੈਂ ਖੁਦ ਵੀ ਕੈਨੇਡਾ, ਅਮਰੀਕਾ ਕਈ ਜਗ੍ਹਾ ਗਿਆ ਔਰ ਬੜਾ ਲੋਕ ਪਿਆਰ ਕਰਦੇ। ਸੋ ਜਿਹੜੀ ਇਹ ਇਲੈਕਸ਼ਨ ਹੈ, ਲੋਕਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਧੋਖੇ ਦੇ ਨਾਲ ਲੋਕਾਂ ਨੂੰ, ਝੂਠੇ ਲੋਕਾਂ ਦੇ ਨਾਲ ਵਾਅਦੇ ਕਰਕੇ ਅਸੀਂ ਨੌਕਰੀਆਂ ਦੇਵਾਂਗੇ, ਨਸ਼ਾ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਔਰ ਲੋਕ ਵਿਚਾਰੇ ਜਿਹੜੇ ਭੋਲੇ ਭਾਲੇ ਉਹਨਾਂ ਨਾਲ ਧੋਖਾ ਕਰਕੇ ਸੱਤਾ ਦੇ ਵਿੱਚ ਆਈ। ਔਰ ਲੋਕ 2027 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਦਾਂ ਦਾ ਖਤਮ, ਇਹਨਾਂ ਦਾ ਨਕਸ਼ੇ ਚੋਂ ਖਤਮ ਕਰਨਗੇ ਕਿ ਇਤਿਹਾਸ ਦੇ ਵਿੱਚ ਕਦੀ ਯਾਦ ਵੀ ਨਹੀਂ ਰਹੇਗਾ ਕਿ ਕੋਈ ਆਮ ਆਦਮੀ ਪਾਰਟੀ ਹੁੰਦੀ ਸੀ। ਜੇਕਰ ਅੱਜ ਲੋਕਾਂ ਦੀ ਡਿਮਾਂਡ ਹੈ, ਉਹ ਸਿਰਫ ਇਹ ਹੈ ਕਿ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਪੰਜਾਬ ਦੀ ਜਿਹੜੀ ਬਾਗਡੋਰ ਹੈ ਉਹ ਸੰਭਾਲੀ ਜਾਵੇ ਤਾਂ ਕਿ ਪੰਜਾਬ ਦਾ ਜਿਹੜਾ ਭਲਾ ਹੋ ਸਕੇ, ਕਿਉਂਕਿ ਕੇਂਦਰ ਦੇ ਕੋਲ ਇੰਨਾ ਜ਼ਿਆਦਾ ਫੰਡ ਹੁੰਦਾ ਹੈ ਕਿ ਜੋ ਚਾਹੇ ਤਾਂ ਸਟੇਟ ਨੂੰ ਸੋਨੇ ਦੀ ਜਿਹੜੀ ਚਿੜੀ ਬਣਾ ਸਕਦੀ ਹੈ। ਪਰ ਜਦੋਂ ਕੇਂਦਰ ਪੈਸਾ ਭੇਜਦਾ, ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਦੀ ਟਿਊਨਿੰਗ ਸੈੱਟ ਨਹੀਂ ਆਉਂਦੀ ਔਰ ਜਿਹੜੇ ਪੈਸਾ ਸਹੀ ਜਗ੍ਹਾ ਨਹੀਂ ਲੱਗਦਾ। ਜਿਹੜੇ ਸਾਡੇ ਐਮਸੀ ਨੇ, ਇਹ ਸਾਰੇ ਸਾਡੇ ਐਮਸੀ ਜੇਤੂ ਨੇ ਜਿਹੜੇ ਇੱਥੋਂ ਖੜੇ ਨੇ ਗੁਰਾਇਆਂ ਤੋਂ। ਜੇ ਸੁਰਿੰਦਰ ਕਾਲੀਆ ਜੀ ਦੀ ਕਰ ਲਈਏ ਗੱਲ, ਸੁਰਿੰਦਰ ਕਾਲੀਆ ਜੀ ਪਾਰਟੀ ਦੇ ਜ਼ਿਲ੍ਹਾ ਉਪ ਪ੍ਰਧਾਨ ਨੇ ਔਰ ਪਾਰਟੀ ਦੀਆਂ ਸੇਵਾਵਾਂ ਕਰ ਰਹੇ ਨੇ। ਔਰ ਮੈਨੂੰ ਨਹੀਂ ਲੱਗਦਾ ਕਿ ਕੋਈ ਦਿਨ ਇਹੋ ਜਿਹਾ ਹੋਵੇਗਾ ਕਿ ਸੁਰਿੰਦਰ ਕਾਲੀਆ ਜੀ ਲੋਕ ਹਿੱਤ 'ਚ ਕੰਮ ਨਹੀਂ ਕਰਦੇ, ਹਮੇਸ਼ਾ ਲੋਕਾਂ ਲਈ ਸਮਰਪਿਤ ਸੀ ਰਹਿਣਗੇ। ਔਰ 6 ਵਾਰਡ ਤੋਂ ਜੋ ਮੈਂ ਅੱਜ ਦੇਖ ਰਿਹਾ, ਲੋਕਾਂ ਨੇ ਸੁਰਿੰਦਰ ਕਾਲੀਆ ਜੀ ਨੂੰ ਜੇਤੂ ਜਿਹੜਾ ਉਹ ਕਰਾਰ ਦੇ ਦਿੱਤਾ। ਸੁਰਿੰਦਰ ਕਾਲੀਆ ਜੀ ਘਰ ਘਰ ਜਾ ਕੇ ਸਾਰਿਆਂ ਦੇ ਕੋਲੋਂ ਇਹਨਾਂ ਨੇ ਰਾਏ ਦੇ ਨਾਲੇ ਖੜੇ ਆ ਔਰ ਲੋਕ ਇਹਨਾਂ ਨੂੰ ਦਿਲੋਂ ਚਾਹੁੰਦੇ ਆ। ਔਰ ਮੈਂ ਇਹਨਾਂ ਨੂੰ ਆਪਣੇ ਵੱਲੋਂ ਐਡਵਾਂਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਜਿਹੜਾ ਇੱਥੋਂ ਦਾ 6 ਵਾਰਡ ਦਾ ਜੇਤੂ ਇਹਨਾਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਨਾਲ ਮੌਜੂਦ ਹੈ ਉਮੀਦਵਾਰ ਸੁਰਿੰਦਰ ਕਾਲੀਆ ਜੀ। ਸਰ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਵਾਰਡ ਵਾਸੀਆਂ ਵੱਲੋਂ?
ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਆਖਦਾ। ਮੈਂ ਆਪਣੇ ਵਾਰਡ ਨੰਬਰ 6 ਤੋਂ ਘਰ ਘਰ ਲੋਕਾਂ ਨੂੰ ਮਿਲਿਆ। ਮੈਨੂੰ ਬਹੁਤ ਉਹਨਾਂ ਨੇ ਰਿਸਪੌਂਸ ਦਿੱਤਾ, ਬਹੁਤ ਇੱਜ਼ਤ ਮਾਣ ਦਿੱਤਾ, ਕਿਉਂਕਿ ਉਹਨਾਂ ਨੇ ਮੈਂ ਆਪਣੇ ਮਨੋਂ ਤਨੋਂ ਆਪਣੇ ਵਾਰਡ ਦਾ ਕੰਮ ਕਰਾਉਣਾ ਚਾਹੁੰਦਾ।
ਕਿ ਜਿੱਦਾਂ ਹੁਣ ਇੱਥੇ ਮੇਨ ਪ੍ਰੋਬਲਮ ਸਾਡੇ ਕੀ ਆ, ਸੀਵਰੇਜ ਦੀ। ਅਸੀਂ ਸਭ ਤੋਂ ਪਹਿਲਾਂ ਸੀਵਰੇਜ ਦਾ ਕੰਮ ਚਲਾਵਾਂਗੇ। ਲੋਕੀ ਮੈਨੂੰ ਮਾਣ ਬਖਸ਼ਣ ਔਰ ਮੈਨੂੰ ਜੇ ਐਮਸੀ ਬਣਾਉਣ ਤਾਂ ਮੈਂ ਉਹਨਾਂ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਰਹਾਂਗਾ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ 21 ਤਰੀਕ ਦਿਨ ਸ਼ਨੀਵਾਰ ਨੂੰ ਆਪਣੇ ਮੈਨੂੰ ਇੱਕ ਇੱਕ ਵੋਟ ਪਾ ਕੇ, ਕੀਮਤੀ ਵੋਟ ਇੱਕ ਇੱਕ ਪਾ ਕੇ ਮੈਨੂੰ ਕਾਮਯਾਬ ਬਣਾਓ, ਜੋ ਕਿ ਮੈਂ ਆਪਦੀ ਸੇਵਾ ਵਿੱਚ ਕੰਮ ਕਰ ਸਕਾਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਉਮੀਦਵਾਰ ਸੁਰਿੰਦਰ ਕਾਲੀਆ ਜੀ, ਜਿਨ੍ਹਾਂ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਭਾਰੀ ਬਹੁਮਤ ਨਾਲ ਇਹ ਇਹਨਾਂ ਨੂੰ ਜਿਤਾਉਣ। ਦੇਖਦੇ ਰਹੋ dainiksavera ਟੀਵੀ, ਮੈਂ ਸਤਿੰਦਰ ਜੰਡੂ।